ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਪੰਜਾਬ ਲੈਕਚਰਾਰ ਦੀ ਗੱਲ ਕਰਨ ਜਾ ਰਹੇ ਹਾਂ। ਇਨ ਫਿਊਚਰ ਜਦੋਂ ਵੀ ਰਿਕਰੂਟਮੈਂਟ ਆਵੇਗੀ ਲੈਕਚਰਾਰ ਦੀ, ਉਹਦੇ ਵਿੱਚ ਕੀ ਟਰਮਸ ਐਂਡ ਕੰਡੀਸ਼ਨ ਵੇਖਣ ਨੂੰ ਮਿਲ ਸਕਦੀਆਂ ਨੇ ਐਂਡ ਇਸ ਤੋਂ ਇਲਾਵਾ ਕਿਹੜੇ-ਕਿਹੜੇ ਸਬਜੈਕਟ ਦੀਆਂ ਲੈਕਚਰਾਰ ਦੀਆਂ ਵੈਕੈਂਸੀਜ਼ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਇਸ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅਸੀਂ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਸਾਰੀਆਂ ਅਪਡੇਟਸ ਦੀ ਜਾਣਕਾਰੀ ਆਪਣੇ ਇਸ ਚੈਨਲ ਤੇ ਪ੍ਰੋਵਾਈਡ ਕਰਾਉਂਦੇ ਹਾਂ, ਉਹ ਵੀ ਫ੍ਰੀ ਆਫ ਕਾਸਟ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਣਗੇ, ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਯਕੀਨੀ ਬਣਾਇਓ। ਸੋ ਗੱਲ ਕਰ ਰਹੇ ਹਾਂ ਆਪਾਂ ਕਿ ਜਦੋਂ ਆਪਾਂ ਪੰਜਾਬ ਲੈਕਚਰਾਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਸਬਜੈਕਟਾਂ ਦੀਆਂ ਵੈਕੈਂਸੀਜ਼ ਵੇਖਣ ਨੂੰ ਮਿਲਦੀਆਂ ਨੇ। ਸਭ ਤੋਂ ਪਹਿਲਾਂ ਜਿਹੜੀ ਕੰਡੀਸ਼ਨ ਹੈਗੀ ਹੈ, ਉਹ ਹੈਗੀ ਹੈ ਕਿ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਉਸ ਸਬਜੈਕਟ ਦੇ ਵਿੱਚ। ਮੰਨ ਲਓ ਤੁਸੀਂ ਅੰਗਰੇਜ਼ੀ ਦੇ ਲੈਕਚਰਾਰ ਬਣਨਾ ਹੈ ਤਾਂ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ, ਜਿਹਨੂੰ ਤੁਸੀਂ ਮਾਸਟਰ ਆਫ ਆਰਟਸ ਵੀ ਕਹਿ ਦਿੰਦੇ ਹੋ, ਉਹ ਡਿਗਰੀ ਹੋਣੀ ਚਾਹੀਦੀ ਹੈ। ਐਂਡ ਇਸ ਦੇ ਨਾਲ ਨਾਲ ਤੁਸੀਂ ਬੀਐਡ ਵਿੱਚ ਵੀ ਟੀਚਿੰਗ ਆਫ ਇੰਗਲਿਸ਼ ਦਾ ਜਿਹੜਾ ਵਿਸ਼ਾ ਹੈਗਾ ਜੀ, ਉਹ ਜ਼ਰੂਰ ਪੜ੍ਹਿਆ ਹੋਵੇ। ਸਭ ਤੋਂ ਪਹਿਲੀ ਕੰਡੀਸ਼ਨ ਤਾਂ ਇਹ ਹੈਗੀ ਹੈ। ਐਂਡ ਕਈ ਵਾਰ ਸਾਥੀਆਂ ਤੋਂ ਇਹ ਵੀ ਪੁੱਛਿਆ ਜਾਂਦਾ ਹੈ ਕਿ ਸਰ, ਜਦੋਂ ਅਸੀਂ ਪੇਪਰ ਦਵਾਂਗੇ ਤੇ ਇਹਦੇ ਨਾਲ ਕਿੰਨੇ ਪੇਪਰ ਅਸੀਂ ਦਵਾਂਗੇ? ਕਿਉਂਕਿ ਇਸ ਤੋਂ ਪਹਿਲਾਂ ਤਿੰਨ ਚਾਰ ਸਾਲ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਤਾਂ ਉਸ ਵੇਲੇ ਇੱਕ ਹੋਰ ਐਗਜ਼ਾਮ ਲਿਆ ਜਾਂਦਾ ਸੀਗਾ ਜਿਹਨੂੰ ਕਾਮਨ ਪੇਪਰ ਕਿਹਾ ਜਾਂਦਾ ਸੀ। ਬਟ ਕੁਝ ਟਾਈਮ ਤੋਂ ਇਹ ਵੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਇੱਕ ਹੋਰ ਪੰਜਾਬੀ ਦਾ ਪੇਪਰ ਵੀ ਲਿਆ ਜਾਂਦਾ। ਕੀ ਉਹ ਪੰਜਾਬੀ ਦਾ ਪੇਪਰ ਇਸ ਲੈਕਚਰਾਰ ਦੇ ਐਗਜ਼ਾਮ ਨਾਲ ਵੀ ਲਿਆ ਜਾਵੇਗਾ? ਸੋ ਇਹਦਾ ਜਵਾਬ ਹੈਗਾ ਜੀ ਬਿਲਕੁਲ ਨਹੀਂ। ਕਿਉਂ ਨਹੀਂ ਲਿਆ ਜਾਊਗਾ? ਕਿਉਂਕਿ ਜਦੋਂ ਪੰਜਾਬ ਸਰਕਾਰ ਨੇ ਫੈਸਲਾ ਲਿਆ ਸੀਗਾ, ਉਹਨਾਂ ਨੇ ਗੱਲ ਕੀਤੀ ਸੀਗੀ ਕਿ ਗਰੁੱਪ ਸੀ ਤੇ ਡੀ ਪੋਸਟਾਂ ਲਈ ਹੀ ਪੰਜਾਬੀ ਦਾ ਜਿਹੜਾ ਕਾਮਨ ਪੇਪਰ ਹੈਗਾ ਜੀ, ਕੰਪਲਸਰੀ ਪੇਪਰ ਹੈਗਾ ਜੀ, ਉਹ ਤੁਹਾਨੂੰ ਸਾਰਿਆਂ ਨੂੰ ਪਾਸ ਕਰਨਾ ਪੈਣਾ ਆ। ਉਨਾਹਠ ਚੁਰਾਨਵੇਂ ਦਾ ਜਿਹੜਾ ਪੇਪਰ ਹੈਗਾ ਜੀ, ਉਹਦੇ ਬਾਰੇ ਵੀ ਨੋਟੀਫਿਕੇਸ਼ਨ ਪ੍ਰੋਵਾਈਡ ਕਰਵਾਤੀ ਸੀਗੀ ਮੈਂ ਟੈਲੀਗ੍ਰਾਮ ਚੈਨਲ ਤੇ, ਉਹਦੀ ਡੇਟ ਵੀ ਜਾਰੀ ਕਰ ਦਿੱਤੀ ਗਈ ਹੈ ਕਿ ਉਨਾਹਠ ਚੁਰਾਨਵੇਂ ਵਾਲਾ ਜਿਹੜਾ ਈਟੀਟੀ ਦਾ ਪੇਪਰ ਸੀਗਾ, ਉਹਦੇ ਨਾਲ ਵੀ ਪੰਜਾਬੀ ਦਾ ਪੇਪਰ ਹੋਊਗਾ, ਜਿਹਦਾ ਸਿਲੇਬਸ ਐਂਡ ਡੇਟ ਸ਼ੀਟ ਮੈਂ ਆਲਰੇਡੀ ਟੈਲੀਗ੍ਰਾਮ ਚੈਨਲ ਤੇ ਭੇਜ ਚੁੱਕਿਆ। ਦੁਬਾਰਾ ਆਉਂਦੇ ਹਾਂ, ਆਪਾਂ ਲੈਕਚਰਾਰ ਦੀ ਗੱਲ ਕਰ ਰਹੇ ਸੀਗੇ ਕਿ ਇਹਦੇ ਨਾਲ ਪਹਿਲਾਂ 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 ਮੈਂ ਗੱਲ ਕਰ ਰਿਹਾ ਵੀ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਪੰਜ ਛੇ ਸਾਲ ਪਹਿਲਾਂ, ਉਦੋਂ ਇੱਕ ਕਾਮਨ ਪੇਪਰ ਵੀ ਵੇਖਣ ਨੂੰ ਮਿਲਦਾ ਸੀਗਾ ਜਿਹਦੇ ਵਿੱਚ ਅੰਗਰੇਜ਼ੀ, ਪੰਜਾਬੀ, ਹਿੰਦੀ, G K, current affair, math, reasoning, ਇਸ ਤਰ੍ਹਾਂ ਦੇ ਪ੍ਰਸ਼ਨ ਵੀ ਪੁੱਛੇ ਜਾਂਦੇ ਸੀਗੇ। ਬਟ ਜਿਹੜਾ ਲਾਸਟ ਵਾਲਾ ਲੈਕਚਰਾਰ ਦਾ ਐਗਜ਼ਾਮ ਹੋਇਆ ਸੀਗਾ, ਪੰਜਾਬ ਦੇ ਲੈਕਚਰਾਰ ਦੀ ਮੈਂ ਗੱਲ ਕਰ ਰਿਹਾ, ਉਹਦੇ ਵਿੱਚ ਕੋਈ ਵੀ ਇਹੋ ਜਿਹਾ ਐਗਜ਼ਾਮ ਨਹੀਂ ਲਿਆ ਗਿਆ। ਐਂਡ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਕਿਹੜੇ ਸਬਜੈਕਟ ਵੇਖਣ ਨੂੰ ਮਿਲਦੇ ਆ ਐਂਡ ਪੰਜਾਬੀ ਦਾ ਪੇਪਰ ਇਹਦੇ ਨਾਲ ਹੋਊਗਾ, ਸੋ ਬਿਲਕੁਲ ਨਹੀਂ। ਪੰਜਾਬੀ ਦਾ ਜਿਹੜਾ ਕਾਮਨ ਪੇਪਰ ਹੈਗਾ ਆ ਜਾਂ ਫਿਰ ਜਿਹੜਾ ਕਿ ਕੁਆਲੀਫਾਈਂਗ ਪੇਪਰ ਹੈਗਾ ਆ, ਇਸ ਲੈਕਚਰਰ ਐਗਜ਼ਾਮ ਦੇ ਨਾਲ ਨਹੀਂ ਹੋਊਗਾ, ਕਿਉਂਕਿ ਇਹ ਸਾਰੀਆਂ ਜਿਹੜੀਆਂ ਪੋਸਟਾਂ ਨੇ ਉਹ ਗਰੁੱਪ ਬੀ ਦੀਆਂ ਪੋਸਟਾਂ ਨੇ ਤੇ group A and group B ਦੀਆਂ ਪੋਸਟਾਂ ਨਾਲ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਕੰਡਕਟ ਨਹੀਂ ਕਰਵਾਇਆ ਜਾਏਗਾ। ਸਬਜੈਕਟ ਦੀ ਜੇਕਰ ਗੱਲ ਕਰਦੇ ਹਾਂ ਤੇ ਕਿਹੜੇ-ਕਿਹੜੇ ਜਿਹੜੇ ਸਬਜੈਕਟ ਹੈਗੇ ਆ, ਉਹ ਤੁਹਾਨੂੰ ਵੇਖਣ ਨੂੰ ਮਿਲਦੇ ਆ ਲੈਕਚਰਾਰ ਦੇ ਵਿੱਚ। ਐਂਡ ਦੋਸਤੋ, ਜਦੋਂ ਨੈਕਸਟ ਰਿਕਰੂਟਮੈਂਟ ਆਊਗੀ ਲੈਕਚਰਾਰ ਦੀ, ਮੈਂ ਗਾਰੰਟੀ ਨਹੀਂ ਲੈਂਦਾ ਕਿ ਇਹਨਾਂ ਸਾਰੇ ਸਬਜੈਕਟਾਂ ਦੀ ਜਿਹੜੀਆਂ ਵੈਕੈਂਸੀਜ਼ ਨੇ ਉਹ ਆਉਣ। ਹੋ ਸਕਦਾ ਇੱਕ ਅੱਧਾ ਇਹੋ ਜਿਹਾ ਸਬਜੈਕਟ ਹੋਵੇ ਜਿਹਦੀਆਂ ਵੈਕੈਂਸੀਜ਼ ਨਾ ਆਉਣ, ਕਿਉਂਕਿ ਜੀਓਗ੍ਰਾਫੀ ਦੀ ਜੇਕਰ ਗੱਲ ਕਰੀਏ ਤਾਂ ਪਿਛਲੇ ਟਾਈਮ ਤੋਂ, ਪਿਛਲੇ ਜਦੋਂ ਲਾਸਟ ਵੈਕੈਂਸੀਜ਼ ਆਈਆਂ ਸੀਗੀਆਂ, ਉਸ ਤੋਂ ਪਹਿਲਾਂ ਜੀਓਗ੍ਰਾਫੀ ਦੀ ਕੋਈ ਵੈਕੈਂਸੀਜ਼ ਨਹੀਂ ਆਈ ਸੀ। ਸੋ ਇਹਦਾ ਪੱਕਾ ਨਹੀਂ ਕਿਹਾ ਜਾ ਸਕਦਾ ਕਿ ਸਾਰੀਆਂ ਹੀ ਵੈਕੈਂਸੀਜ਼ ਤੁਹਾਨੂੰ ਵੇਖਣ ਨੂੰ ਮਿਲਣ, ਬਟ ਪਿਛਲੇ ਟਾਈਮ ਦੇ ਵਿੱਚ ਕਿਹੜੀਆਂ-ਕਿਹੜੀਆਂ ਵੈਕੈਂਸੀਜ਼ ਆ ਚੁੱਕੀਆਂ ਨੇ ਕਿਹੜੇ-ਕਿਹੜੇ ਸਬਜੈਕਟਾਂ ਦੀਆਂ, ਇਹ ਮੈਂ ਇੱਥੇ ਲਿਖੀਆਂ ਹੋਈਆਂ ਨੇ, ਮੈਂ ਬੋਲ ਕੇ ਵੀ ਦੱਸ ਦਿੰਨਾ। ਸਭ ਤੋਂ ਪਹਿਲਾਂ ਤਿੰਨ ਜਿਹੜੀਆਂ ਲੈਂਗੁਏਜਸ ਹੁੰਦੀਆਂ ਨੇ, ਤਿੰਨ ਭਾਸ਼ਾਵਾਂ, ਹਿੰਦੀ, ਪੰਜਾਬੀ ਅਤੇ ਅੰਗਰੇਜ਼ੀ, ਇਹਨਾਂ ਦੇ ਵਿੱਚ ਲੈਕਚਰਾਰ ਦੀਆਂ ਵੈਕੈਂਸੀਜ਼ ਵੇਖਣ ਨੂੰ ਤੁਹਾਨੂੰ ਮਿਲਦੀਆਂ ਨੇ। ਐਂਡ ਇਸ ਤੋਂ ਇਲਾਵਾ ਐਸਐਸਟੀ ਦੇ ਜਿਹੜੇ ਸਬਜੈਕਟ ਹੁੰਦੇ ਆ, ਜਿਵੇਂ ਕਿ economics, history, political science and geography, sociology. Sociology ਦੇ ਸਪੈਲਿੰਗ ਮੈਂ ਥੋੜ੍ਹੇ ਜਿਹੇ ਗਲਤ ਲਿਖੇ ਹੋਏ ਆ, ਬਟ ਇਹਨੂੰ ਇਗਨੋਰ ਕਰਿਓ। ਸੋ ਆਪਾਂ ਗੱਲ ਕਰ ਰਹੇ ਸੀਗੇ ਇਹਨਾਂ ਸਬਜੈਕਟਾਂ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਇਹ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ ਕਿ ਲੈਕਚਰਾਰ ਦੇ ਵਿੱਚ। ਸੋ ਧਿਆਨ ਨਾਲ ਸੁਣਦੇ ਰਹੋ। ਤਿੰਨ ਤਾਂ ਹੋ ਗਈਆਂ ਭਾਸ਼ਾਵਾਂ, ਹਿੰਦੀ, ਪੰਜਾਬੀ ਅਤੇ ਅੰਗਰੇਜ਼ੀ। ਇਸ ਤੋਂ ਬਾਅਦ ਇਕਨੋਮਿਕਸ ਦੀਆਂ ਵੈਕੈਂਸੀਜ਼ ਵੀ ਵੇਖਣ ਨੂੰ ਮਿਲਦੀਆਂ ਨੇ, ਹਿਸਟਰੀ, ਕਮਰਸ, ਫਿਜ਼ੀਕਲ ਐਜੂਕੇਸ਼ਨ ਦੀਆਂ ਵੀ ਵੈਕੈਂਸੀਜ਼ ਵੇਖਣ ਨੂੰ ਮਿਲ ਜਾਂਦੀਆਂ ਨੇ, ਬਟ ਹੋ ਸਕਦਾ ਇਹਨਾਂ ਦੀਆਂ ਵੈਕੈਂਸੀਜ਼ ਅਲੱਗ ਆਉਣ ਜਾਂ ਫਿਰ ਹੋ ਸਕਦਾ ਇਹਨਾਂ ਦੇ ਨਾਲ ਵੀ ਆ ਜਾਣ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਸੀਗੇ ਪੋਲੀਟੀਕਲ ਸਾਇੰਸ। ਪੋਲੀਟੀਕਲ ਸਾਇੰਸ ਦੇ ਨਾਲ ਬਾਇਓਲੋਜੀ, ਕੈਮਿਸਟਰੀ, ਮੈਥਸ, ਫਿਜ਼ਿਕਸ, ਇਹ ਸਾਰੇ ਸਾਇੰਸ ਦੇ ਸਬਜੈਕਟ ਹੋ ਗਏ। ਐਂਡ ਇਸ ਤੋਂ ਬਾਅਦ ਜੀਓਗ੍ਰਾਫੀ ਐਂਡ ਸੋਸ਼ੀਓਲੋਜੀ ਦੀ ਵੀ ਆਪਾਂ ਗੱਲ ਕਰਦੇ ਹਾਂ। ਸੋ ਇਹ ਸਾਰੇ ਜਿਹੜੇ ਸਬਜੈਕਟ ਨੇ, ਇਹਨਾਂ ਦੀਆਂ ਵੈਕੈਂਸੀਜ਼ ਤੁਹਾਨੂੰ ਪੰਜਾਬ ਲੈਕਚਰਾਰ ਐਗਜ਼ਾਮ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ। ਬਾਕੀ ਕਾਫੀ ਵਾਰ ਸਟੂਡੈਂਟ ਇਹ ਵੀ ਪੁੱਛਦੇ ਆ ਕਿ ਸਰ, ਪਰਸੈਂਟੇਜ ਬਾਰੇ ਵੀ ਦੱਸਿਆ ਜਾਵੇ। ਸੋ ਜਦੋਂ ਨੋਟੀਫਿਕੇਸ਼ਨ ਆਊਗੀ, ਉਦੋਂ ਹੀ ਇਹਦੇ ਬਾਰੇ ਦੱਸਿਆ ਜਾ ਸਕਦਾ ਹੈ। ਮੈਂ ਕੋਈ ਕਨਫਿਊਜ਼ਨ ਕ੍ਰੀਏਟ ਨਹੀਂ ਕਰਨੀ ਚਾਹੂੰਗਾ ਪਰਸੈਂਟੇਜ ਦੀ ਗੱਲ ਕਰਕੇ। ਸੋ ਜਿਹੜੇ ਸਾਥੀ ਐਲੀਜੀਬਲ ਹੈਗੇ ਆ ਪਰਸੈਂਟੇਜ ਨੂੰ ਲੈ ਕੇ ਜਾਂ ਫਿਰ ਨਹੀਂ ਵੀ ਹੈਗੇ ਐਲੀਜੀਬਲ, ਉਹਨਾਂ ਸਾਥੀਆਂ ਨੂੰ ਮੇਰਾ ਸੁਜੈਸ਼ਨ ਰਹੂਗਾ ਕਿ ਐਡਵਾਂਸ ਵਿੱਚ ਤੁਸੀਂ ਤਿਆਰੀ ਸਟਾਰਟ ਕਰ ਦੇਵੋ, ਕਿਉਂਕਿ ਮੌਕੇ ਟਾਈਮ ਹੋ ਸਕਦਾ ਕੋਈ ਇਹੋ ਜਿਹੀ ਟਰਮ ਐਂਡ ਕੰਡੀਸ਼ਨ ਲਾਗੂ ਹੋ ਜਾਵੇ ਜਿਹੜੀ ਕਿ ਤੁਹਾਡੇ ਫੇਵਰ ਵਿੱਚ ਹੋਵੇ ਤੇ ਤੁਸੀਂ ਮੁੜ-ਮੁੜ ਸੋਚੋਗੇ ਕਿ ਕਾਸ਼ ਅਸੀਂ ਪਹਿਲਾਂ ਤਿਆਰੀ ਕਰ ਦਿੱਤੀ ਹੁੰਦੀ, ਸਟਾਰਟ ਕਰਤੀ ਹੁੰਦੀ ਤੇ ਆਪਣਾ ਜਿਹੜਾ ਪੇਪਰ ਹੈਗਾ ਜੀ ਉਹ ਕਲੀਅਰ ਹੋਣ ਦੇ ਜਿਹੜੇ ਚਾਂਸਸ ਹੈਗੇ ਆ ਜੀ ਉਹ ਜ਼ਿਆਦਾ ਹੋਣੇ ਸੀ। ਸੋ ਤੁਹਾਨੂੰ ਇਨ ਫਿਊਚਰ ਪਛਤਾਉਣਾ ਨਾ ਪਵੇ, ਰਿਗਰੈਟ ਨਾ ਕਰਨਾ ਪਵੇ, ਇਸ ਕਰਕੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਫੇਵਰ ਵਿੱਚ ਵੀ ਹੈਗੀਆਂ ਨੇ ਕਿ ਤੁਸੀਂ ਆਪਦੇ ਪੇਪਰ ਦੀ ਤਿਆਰੀ ਕਰਦੇ ਰਹੋ, ਨਤੀਜਾ ਜੋ ਵੀ ਰਵੇ। ਸੋ ਇਹੀ ਮੈਂ ਗੱਲ ਕਹਿੰਦਾ ਹੁੰਨਾ, ਜੇ ਤੁਸੀਂ ਪ੍ਰੋਪਰ ਤਿਆਰੀ ਕਰਦੇ ਹੋ, ਸੋ ਮੈਂ ਇਹ ਨਹੀਂ ਕਹਿੰਦਾ ਕਿ ਸੌ ਪ੍ਰਤੀਸ਼ਤ ਤੁਹਾਡਾ ਪੇਪਰ ਕਲੀਅਰ ਹੋ ਜਾਊਗਾ, ਬਟ ਇਹ ਗੱਲ ਵੀ ਪੱਕੀ ਹੈਗੀ ਹੈ ਕਿ ਤੁਹਾਡੇ ਪੇਪਰ ਕਲੀਅਰ ਕਰਨ ਦੇ ਜਿਹੜੇ ਚਾਂਸਸ ਨੇ ਜੀ ਉਹ ਬਾਕੀਆਂ ਦੇ ਮੁਕਾਬਲੇ ਜ਼ਿਆਦਾ ਹੋਣਗੇ। ਸੋ ਇਹ ਸੀਗੀ ਆਪਣੀ ਛੋਟੀ ਜਿਹੀ ਵੀਡੀਓ। ਬਾਕੀ ਮੈਂ ਮੋਟੀਵੇਟ ਹੀ ਕੀਤਾ ਆ ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ ਕਿ ਜਿਹੜੇ ਸਾਥੀ ਵੈਸੇ ਬੈਠੇ ਹੋਏ ਆ, ਤਿਆਰੀ ਨਹੀਂ ਕਰ ਰਹੇ, ਸੋ ਜਦੋਂ ਨੋਟੀਫਿਕੇਸ਼ਨ ਆਇਆ ਉਦੋਂ ਤੁਹਾਨੂੰ ਪੜ੍ਹਨ ਦਾ ਸਮਾਂ ਨਹੀਂ ਮਿਲੂਗਾ। ਸੋ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਸਟਾਰਟ ਜ਼ਰੂਰ ਕਰ ਦੇਵੋ। ਜੇਕਰ ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਤੁਹਾਨੂੰ ਪਸੰਦ ਆਉਂਦੀਆਂ ਨੇ ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ ਐਂਡ ਆਪਦੇ ਦੋਸਤਾਂ ਨਾਲ ਵੀ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਮੇਰਾ ਮੋਰਲ ਵੀ ਬੂਸਟ ਹੋਵੇ, ਮੇਰੀ ਮੋਟੀਵੇਸ਼ਨ ਵੀ ਵਧੇ ਐਂਡ ਮੈਂ ਤੁਹਾਡੇ ਲਈ ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਹੈਗਾ ਜੀ, ਉਹ ਮੈਂ ਲਗਾਤਾਰ ਪ੍ਰੋਵਾਈਡ ਕਰਾਉਂਦਾ ਰਵਾਂ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਮੈਨੂੰ ਤੁਹਾਡੇ ਸਵਾਲ ਦਾ ਜਵਾਬ ਪਤਾ ਹੋਊਗਾ ਤਾਂ ਉਸ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਜੇਕਰ ਨਹੀਂ ਪਤਾ ਹੋਊਗਾ ਤੇ ਮੈਂ ਲਾਈਕ ਕਰਕੇ ਛੱਡ ਦੂੰਗਾ ਐਂਡ ਕੋਸ਼ਿਸ਼ ਕਰੂੰਗਾ ਕਿ ਉਸ ਪ੍ਰਸ਼ਨ ਦਾ ਜਿਹੜਾ ਹੱਲ ਹੈਗਾ ਜੀ, ਉਹ ਲੱਭਿਆ ਜਾਵੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। Thank you so much for watching. God bless you all.